ਤੁਸੀਂ ਨਾ ਛਾਲ ਲਾ ਦਿਓ ਕਿਤੇ, ਹੋਰ ਖੁੰਬਾਂ ਨੂੰ ਤੜਕਾ ਲੱਗ ਜਾਏ ਤੇ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਤੇ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਉਣ ਦਾ ਮਹੀਨਾ ਅੱਜ ਚੜ੍ਹ ਗਿਆ ਤੇ ਸਾਉਣ ਦੇ ਮਹੀਨੇ 'ਚ ਬਰਸਾਤ ਸ਼ੁਰੂ ਹੋ ਜਾਂਦੀ ਆ। ਮੀਂਹ ਆ ਗਏ ਆ ਹੁਣ, ਬਹੁਤ ਜ਼ਿਆਦਾ ਮੀਂਹ ਪਈ ਜਾਂਦੇ ਇੱਧਰ ਤਾਂ ਸਾਡੇ ਵਾਲੇ ਪਾਸੇ ਫਰੀਦਕੋਟ ਏਰੀਏ 'ਚ ਕਾਫੀ ਬਾਰਿਸ਼ ਹੈ। ਹੋਰ ਕੰਮ ਤਾਂ ਹਜੇ ਫੇਰ ਸਰ ਜਾਂਦੇ, ਆਪਾਂ ਕੋਈ ਚੱਲ ਘਾਲ ਵੀ ਕਰ ਜਾਂਦੇ ਆ ਵੀ ਕੋਈ ਗੱਲ ਨਹੀਂ, ਆਪਾਂ ਅੱਜ ਨਹੀਂ ਕੱਲ੍ਹ ਕਰ ਲਾਂਗੇ, ਪਰ ਜਿਹੜਾ ਹੁਣ ਪਸ਼ੂਆਂ ਦਾ ਕੰਮ ਆ ਉਹ ਆਪਾਂ ਨੂੰ ਡੇਲੀ ਸੁਬਾਹ ਸ਼ਾਮ ਕਰਨਾ ਹੀ ਪੈਂਦਾ ਗਾ। ਵਿਚਾਰਿਆਂ ਨੂੰ ਪੱਠੇ ਵੀ ਲੈ ਕੇ ਆਉਣੇ ਪੈਂਦੇ ਆ, ਪਾਉਣੇ ਪੈਂਦੇ ਆ, ਭਾਵੇਂ ਮੀਂਹ ਜਾਵੇ ਹਨੇਰੀ ਜਾਵੇ, ਇਹਨਾਂ ਨੂੰ ਤਾਂ ਢਿੱਡ ਭਰਨਾ ਹੀ ਪੈਂਦਾ ਇਹਨਾਂ ਦਾ। ਅਤੇ ਆਪਣਾ ਨੁਕਸਾਨ ਵੀ ਹੋ ਗਿਆ ਬਾਰਿਸ਼ ਕਾਰਨ। ਨੁਕਸਾਨ ਇਹ ਹੋਇਆ ਕਿ ਇੱਕ ਤਾਂ ਆਪਣਾ ਤੂੜੀ ਵਾਲਾ ਕੁੱਪ ਡਿੱਗ ਪਿਆ, ਇਹ ਆਪਾਂ ਨੂੰ ਬਾਹਰ ਰੱਖਣਾ ਪਿਆ, ਕਮਰਾ ਪਾਇਆ ਨਹੀਂ ਗਿਆ ਇਹਨਾਂ ਵਾਸਤੇ ਅਜੇ। ਤੂੜੀ ਲਈ ਕਮਰਾ ਹੀ ਵਧੀਆ ਰਹਿੰਦਾ ਗਾ ਵੈਸੇ ਤਾਂ। ਅਤੇ ਆਪਣੀਆਂ ਮਜਬੂਰੀਆਂ ਤੁਹਾਨੂੰ ਦੱਸਿਆ ਸੀਗਾ ਵੀ ਨਵਾਂ ਕੰਮ ਆ, ਉਹਦੇ ਕਰਕੇ ਆਪਾਂ ਇਹਨੂੰ ਬਾਹਰ ਕੁੱਪ ਲਾ ਲਿਆ ਸੀ ਅਤੇ ਬਾਹਰ ਇਹਨੂੰ ਰੱਖ ਲਿਆ। ਅਤੇ ਬਾਹਰ ਰੱਖਣ ਕਾਰਨ ਉੱਤੋਂ ਤਰਪਾਲ ਦਿੱਤਾ ਜਿਹੜਾ, ਅਤੇ ਉਹ ਪਾਟ ਕੇ ਅਤੇ ਉਹਦੇ ਵਿੱਚ ਦੀ ਪਾਣੀ ਆ ਗਿਆ ਅਤੇ ਸਾਰੀ ਤੂੜੀ ਥੱਲੇ ਆ ਗਈ ਆ। ਦੇਖੋ ਤੁਸੀਂ, ਆਹ ਸਾਰੀ ਗਲ ਗਈ ਤੂੜੀ ਵਿੱਚ। ਇੱਕ ਜਦੋਂ ਤੂੜੀ ਇਹਦੇ ਵਿੱਚ ਪਾਈ ਸੀ ਨਾ ਕੁੱਪ 'ਚ, ਅਤੇ ਉਸ ਟਾਈਮ ਵੀ ਥੋੜ੍ਹੀ ਜਿਹੀ ਗਲਤੀ ਹੋਈ ਸਾਡੇ ਤੋਂ, ਜਿਹੜੇ ਬੰਦੇ ਸੀ ਉਹ ਅਣਜਾਣ ਸੀ ਤੂੜੀ ਪਾਉਣ ਵਾਲੇ, ਅਤੇ ਉਹਨਾਂ ਨੇ ਕੀ ਕੀਤਾ, ਤੂੜੀ ਦੇ ਵਿੱਚ ਪਾਣੀ ਵੀ ਕੁਛ ਜ਼ਿਆਦਾ ਪਾਤਾ। ਅਸੀਂ ਬਾਲਟੀਆਂ ਨਾਲ ਫੜਾਇਆ ਅਤੇ ਬਾਲਟੀਆਂ ਉਹ ਜਿੱਥੇ ਬਾਲਟੀ ਫੜਾ ਦਿੰਦੇ ਸੀ, ਇੱਕ ਬਾਲਟੀ ਇੱਕ ਥਾਈਂ ਮਧਿਆ ਦਿੰਦੇ ਸੀ, ਅਤੇ ਉਹਦੇ ਕਾਰਨ ਵੀ ਥੋੜ੍ਹਾ ਜਿਹਾ ਫਰਕ ਤਾਂ ਪਿਆ। ਕੁਛ ਆਹ ਮੀਂਹ ਹੁਣ ਲਗਾਤਾਰ ਹੀ ਪਈ ਜਾਂਦੇ, ਦੋ ਤਿੰਨ ਦਿਨ ਹੋ ਗਏ, ਅਤੇ ਉਹਦੇ ਕਾਰਨ ਤੂੜੀ ਖਰਾਬ ਹੋ ਗਈ। ਹੁਣ ਤਰਪਾਲ ਕੱਲ੍ਹ ਨਵਾਂ ਲਿਆ ਕੇ ਅਤੇ ਆਪਾਂ ਪਾਤਾ ਇਹ 'ਤੇ, ਹੁਣ ਕੁਛ ਥੋੜ੍ਹਾ ਜਿਹਾ ਬਚਤ ਹੋਊਗੀ ਤੂੜੀ ਦੀ, ਵੈਸੇ ਖਰਾਬ ਬਹੁਤ ਜ਼ਿਆਦਾ ਹੋ ਗਈ ਆ। ਅਤੇ ਇੱਕ ਆਪਣੀ ਜਰਸੀ ਗਾਂ ਸੂਈ ਸੀਗੀ, ਹੋ ਗਿਆ ਸੀ ਡੇਢ ਮਹੀਨਾ, ਅਤੇ ਕੱਲ੍ਹ ਇਹਦਾ ਬੱਚਾ ਐਕਸਪਾਇਰ ਹੋ ਗਿਆ ਬਾਰਿਸ਼ ਕਾਰਨ। ਉਹ ਵਿਚਾਰਾ ਇੱਕ ਦਿਨ ਬਿਮਾਰ ਹੋਇਆ, ਪਤਾ ਨਹੀਂ ਲੱਗਿਆ ਸਾਨੂੰ ਵੀ ਉਹਨੂੰ ਕੀ ਹੋਇਆ, ਹੋ ਸਕਦਾ ਜਿਵੇਂ ਵੀ ਕੋਈ ਦੌਰਾ ਵਗੈਰਾ ਪੈ ਗਿਆ ਹੁੰਦਾ ਉਹਨੂੰ, ਉਹਦੀ ਜੀਭ ਵੀ ਟੇਢੀ ਹੋ ਗਈ ਸੀ ਅਤੇ ਉਹਦੀ ਮੌਤ ਹੋ ਗਈ। ਬਾਰਿਸ਼ ਦੇ ਵਿੱਚ ਸਾਨੂੰ ਦੋ ਨੁਕਸਾਨਾਂ ਦਾ ਸਾਹਮਣਾ ਕਰਨਾ ਪਿਆ ਆਪਣਾ।
ਇੱਕ ਮਨਜੀਤ ਉਹ ਦੱਸੋ ਜਾਂਦੀ ਹੋਈ ਜਾਂਦੀ ਦੇਖੋ।
ਇੱਕ ਨਾ ਬਾਰਿਸ਼ ਦੇ ਵਿੱਚ ਆਪਾਂ ਨੂੰ ਹਰ ਇੱਕ ਵੀਰ ਨੂੰ ਨਿਗਾਹ ਰੱਖਣੀ ਪੈਂਦੀ ਆ ਕਿ ਪਸ਼ੂਆਂ ਦੇ ਪੈਰ ਜ਼ਿਆਦਾਤਰ ਖਰਾਬ ਹੋ ਜਾਂਦੇ ਆ, ਕਿਉਂਕਿ ਗਿੱਲਾ ਥਾਂ ਰਹਿੰਦਾ ਕਰਕੇ। ਗਿੱਲਾ ਜੇ ਆਪਾਂ ਬਾਹਰ ਬੰਨ੍ਹਦੇ ਤਾਂ ਵੀ ਗਿੱਲਾ ਹੁੰਦਾ, ਜੇ ਆਪਾਂ ਅੰਦਰ ਬੰਨੀ ਰੱਖਾਂਗੇ ਸਾਰਾ ਦਿਨ ਤਾਂ ਉਹ ਵੀ ਸੁੱਕਦਾ ਨਹੀਂ ਫਿਰ, ਅਤੇ ਗਿੱਲੇ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਇੱਕ ਹਵਾ ਵੀ ਸਿੱਲੀ ਹੋ ਜਾਂਦੀ ਹੈ ਅਤੇ ਇੱਕ ਮੀਂਹ ਪਈ ਜਾਂਦਾ, ਹੁਣ ਸਿੱਲ ਸਿੱਲ ਜਿਹੀ ਹੋਈ ਪਈ ਹੈ। ਜੇ ਧੁੱਪਾਂ ਲੱਗਣ ਤਾਂ ਥੋੜ੍ਹਾ ਜਿਹਾ ਠੀਕ ਹੋ ਸਕਦਾ। ਅਤੇ ਇਹਨਾਂ ਦੇ ਪੈਰ ਖਰਾਬ ਹੋ ਗਏ ਆਪਣੇ ਗਾਂ ਦੇ।
ਇਹ ਗੱਲ ਨਾ ਲੰਗ ਮਾਰਨ ਲੱਗ ਗਈ ਆ।
ਹਾਂਜੀ।
ਤੇ ਇਹ ਮੈਂ ਤੁਹਾਨੂੰ ਅੱਜ ਪੈਰ ਦਿਖਾਉਣਾ ਕਿ ਕੀ ਹੋਇਆ। ਚੱਕੋ ਪੈਰ।
ਇਹ ਨਾ ਇਹਦੇ ਨਹੁੰ ਵਧੇ ਵੀ ਆ ਤੇ ਆਹ ਵਾਲੀ ਸਾਈਡਾਂ ਨਾ ਇਹਦੇ ਵਿੱਚੋਂ ਹੁਣ ਤਾਂ ਗੋਹਾ ਲੱਗਿਆ ਹੋਇਆ, ਦਿਖਣਾ ਨਹੀਂ।
ਇਹਦੇ ਨਹੁੰ ਵੱਧ ਗਏ, ਦਿਖਾਇਓ।
ਹਾਂ, ਇੱਧਰ ਦੇਖੋ, ਆਹ ਥੋੜ੍ਹਾ ਜਿਹਾ ਵਿੱਚੋਂ ਇਹਦੇ ਆਟੇ ਦੀ ਤਰ੍ਹਾਂ ਭੁਰਨ ਲੱਗ ਗਿਆ। ਇਹਦੇ ਨਹੁੰ ਵੱਧ ਗਏ, ਵਾਰ-ਵਾਰ ਇਹ ਚੱਕ ਚੱਕ ਕੇ ਰੱਖਦੀ ਹੈ।
ਇਹ ਲੰਗ ਮਾਰਨ ਲੱਗ ਗਈ ਸੀਗੀ। ਇਹ ਲੰਗ ਮਾਰਦੀ ਸੀ ਨਾ ਜਦੋਂ, ਤੇ ਉਦੋਂ ਸਾਨੂੰ ਐਂ ਲੱਗਿਆ ਵੀ ਕਿਤੇ ਇਹਨੂੰ ਉਹ ਜਿਹੜਾ ਹੋ ਜਾਂਦਾ ਨਾ ਪਸ਼ੂਆਂ ਨੂੰ ਲੰਗੜਾ ਬੁਖਾਰ, ਵੀ ਕਿਤੇ ਸਾਨੂੰ ਉਹ ਨਾ ਹੋ ਗਿਆ ਹੋਵੇ।
ਕਾਰਨ ਕੀ ਹੈ? ਨਹੁੰ ਵਧੇ ਇਹਦੇ।
ਅਸੀਂ ਬੁਖਾਰ ਚੈੱਕ ਕੀਤਾ ਤੇ ਬੁਖਾਰ ਤਾਂ ਹੈ ਨਹੀਂ ਸੀ। ਤੇ ਫਿਰ ਅਸੀਂ ਇਹ ਦੇਖਿਆ ਵੀ ਲੰਗ ਕਾਹਤੋਂ ਮਾਰਦੀ ਹੈ। ਫਿਰ ਬੈਠੀ ਦੇ ਅਸੀਂ ਪੈਰ ਚੈੱਕ ਕੀਤੇ, ਜਦੋਂ ਪੈਰ ਦੇਖੇ ਤੇ ਪੈਰਾਂ ਦੇ ਨਹੁੰ ਵਧੇ ਪਏ ਆ ਤੇ ਵਿੱਚੋਂ ਨਾ ਗਿਰੀ ਜਿਹੜੀ ਹੁੰਦੀ ਆ ਉਹ ਨਿਕਲਦੀ ਆ ਆਟੇ ਦੀ ਤਰ੍ਹਾਂ ਵਿੱਚੋਂ ਭੁਰ ਭੁਰ ਕੇ, ਵਾਈਟ ਕਲਰ ਦੀ, ਵਾਈਟ ਵਾਈਟ ਜਿਹਾ ਜਿਵੇਂ ਆਟਾ ਨਿਕਲਦਾ ਨਾ ਉਸ ਤਰ੍ਹਾਂ ਨਿਕਲੀ ਜਾਂਦੇ। ਇਹ ਪੈਰ ਖਰਾਬ ਹੋ ਚੱਲੇ ਤੇ ਹੁਣ ਆਪਾਂ ਇਹ ਪੈਰ ਬਣਵਾ ਵੀ ਨਹੀਂ ਸਕਦੇ, ਕਿਉਂਕਿ ਹੁਣ ਇੱਕ ਤਾਂ ਮੌਸਮ ਖਰਾਬ ਆ, ਥੋੜ੍ਹਾ ਜਿਹਾ ਮੌਸਮ ਸਹੀ ਹੋਊਗਾ, ਧੁੱਪਾਂ ਲੱਗਣਗੀਆਂ ਤਾਂ ਫਿਰ ਆਪਾਂ ਇਹਨਾਂ ਦੇ ਪੈਰ ਬਣਵਾਵਾਂਗੇ, ਕਿਉਂਕਿ ਜੇ ਕੱਚਾ ਲੈ ਗਿਆ ਤਾਂ ਫਿਰ ਉਦੋਂ ਵੀ ਡਰ ਹੋ ਜਾਂਦਾ ਗਾ। ਕਈ ਵਾਰੀ ਕੋਈ ਧੁਣਕ ਵਗੈਰਾ ਦਾ ਵੀ ਹੋ ਜਾਂਦਾ, ਕੱਚੇ ਦੇ ਇੱਕ ਗਿੱਲਾ ਗਾ, ਫਿਰ ਪਸ਼ੂ ਨੂੰ ਦਿੱਕਤ ਹੋਰ ਨਾ ਕਿਤੇ ਵੱਧ ਜਾਵੇ। ਇਸ ਕਰਕੇ ਆਪਾਂ ਹੁਣ ਪੈਰ ਨਹੀਂ ਬਣਾਉਂਦੇ ਗੇ, ਆਪਾਂ ਥੋੜ੍ਹਾ ਜਿਹਾ ਰੁਕ ਕੇ ਬਣਾਵਾਂਗੇ। ਦਸਾਂ ਪੰਦਰਾਂ ਦਿਨਾਂ ਤੱਕ ਤੁਹਾਨੂੰ ਵੀਡੀਓ ਵੀ ਪਾਵਾਂਗੇ। ਇੱਕ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਸੀਗੀ ਕਿ ਸਾਉਣ ਮਹੀਨੇ ਦੇ ਵਿੱਚ ਸਾਨੂੰ ਇੱਕ ਫਾਇਦਾ ਵੀ ਹੋਇਆ। ਮੈਂ ਕੱਲ੍ਹ ਇੱਥੇ ਵੇਖੀ ਜਾਂਦੀ ਸੀ ਬੈਠੀ ਪਸ਼ੂਆਂ ਕੋਲੇ ਪੱਠੇ ਪਾਉਂਦੀ ਨੇ, ਮੇਰੀ ਨਿਗਾਹ ਪੈ ਗਈ ਤੇ ਆਪਣੇ ਨਾਲ ਦਾ ਪਲਾਟ ਪਿਆ ਵਿਹਲਾ ਤੇ ਇਹਨਾਂ ਨੇ ਪਾਈ ਸੀ ਭਰਤ ਤੇ ਉਹਦੇ ਵਿੱਚ ਖੁੰਬਾਂ ਤਿਆਰ ਹੋ ਗਈਆਂ, ਕਿਉਂਕਿ ਮੀਂਹ ਪਈ ਜਾਂਦਾ, ਤਿੰਨ ਦਿਨ ਹੋ ਗਿਆ ਅੱਜ ਲਗਾਤਾਰ ਹੀ ਮੀਂਹ ਆਈ ਜਾਂਦਾ। ਤੇ ਉਹ ਤੁਹਾਨੂੰ ਖੁੰਬਾਂ ਦਿਖਾਉਣੇ ਆ, ਜਿਹੜੀਆਂ ਕੁਦਰਤੀ ਖੁੰਬਾਂ ਬੀਜੇ ਤੋਂ ਬਿਨਾਂ ਹੀ ਉੱਗ ਰਹੀਆਂ। ਤੇ ਜਿਹੜੀਆਂ ਆਪਾਂ ਉਂਝ ਤਾਂ ਖੁੰਬਾਂ ਖਾਂਦੇ ਹੀ ਰਹਿੰਦੇ ਆ, ਬਾਜ਼ਾਰੋਂ ਮਿਲ ਜਾਂਦੀਆਂ ਗਾ, ਤੇ ਪਰ ਜਿਹੜੀਆਂ ਇਹ ਵਾਲੀਆਂ ਖੁੰਬਾਂ ਇਹ ਕੁਝ ਜ਼ਿਆਦਾ ਹੀ ਟੇਸਟੀ ਬਣਦੀਆਂ ਗਾ। ਤੇ ਆਜੋ ਤੁਹਾਨੂੰ ਦਿਖਾਉਣੇ ਆ, ਤੇ ਮੈਂ ਇਹਨਾਂ ਨੂੰ ਭੇਜਦੀ ਆ ਲੈਣ। ਜਾਓ ਤੁਸੀਂ ਖੁੰਬਾਂ ਲਿਆ ਕੇ ਦਿਖਾਇਓ। ਇੱਕ ਆਪਣਾ ਬੱਚਾ, ਨਿੱਕਾ ਬੱਚਾ ਤਾਂ ਆਪਣਾ ਡੈਥ ਹੋ ਗਈ ਉਹਦੀ, ਤੇ ਜਿਹੜਾ ਇੱਕ ਆਹ ਬੱਚਾ ਆਪਣਾ ਵੱਡਾ ਸੀਗਾ, ਤੇ ਇਹ ਬੱਚਾ ਆਪਣਾ ਢੋਲ ਵਾਂਗੂ ਬਣਿਆ ਰਹਿੰਦਾ, ਸਾਰਾ ਦਿਨ ਖਾਈ ਜਾਂਦਾ ਰਹਿੰਦਾ, ਬਹੁਤ ਖਾਂਦਾ ਇਹ ਪੱਠੇ ਖਾ ਖਾ ਕੇ।
ਹੁਣ ਇਹਨੂੰ ਖੁੱਲ੍ਹਾ ਛੱਡਦੇ ਆ, ਤੁਰਿਆ ਤੁਰਿਆ ਫਿਰੂਗਾ ਨਾ, ਸਹੀ ਹੋ ਜਾਊਗਾ।
ਹੁਣ ਇਹਦਾ ਹੁਣ ਰੱਸਾ ਲਾ ਦਿੰਦੇ ਅਸੀਂ, ਹੁਣ ਖੁੱਲ੍ਹਾ ਛੱਡਦੇ ਹਾਂ ਵੀ ਚੱਲ ਇਹ ਵਿਚਾਰਾ ਤੁਰਿਆ ਫਿਰੇ ਤੇ ਕੁਛ ਇਹਦਾ ਪੇਟ ਘੱਟ ਜੇ। ਮਾਰ ਕੇ ਛਾਲ, ਕੰਧ ਟੱਪ ਗਏ।
ਆਹ ਤਾਂ ਪੁਰਾਣੀ ਖੜੀ ਸੀ, ਖਰਾਬ।
ਇਹ ਇਹ ਪੁਰਾਣੀ ਹੈ, ਇਹ ਨਾ ਲਿਆਇਓ। ਕਿੰਨੀਆਂ ਖੜੀਆਂ ਗਾ ਦੇਖਿਓ, ਇੱਕ ਦੋ
ਆਹ ਵੀ ਪੁਰਾਣੀ ਹੋ ਗਈ।
ਤੇ ਤਿੰਨ ਦਿਨ ਤਾਂ ਹੋ ਗਏ ਇਹ ਮੀਂਹ ਪਈ ਜਾਂਦੇ ਨੂੰ। ਖਰਾਬ ਤਾਂ ਹੋਣਗੀਆਂ ਹੀ ਫਿਰ, ਹੌਲੀ ਹੌਲੀ ਧੁੱਪ ਲੱਗ ਜਾਂਦੀ ਨਾ ਵਿੱਚ ਦੀ। ਸਹੀ ਆ, ਆਹ ਤਿੰਨ ਇਕੱਠੀਆਂ ਹੀ ਆ। ਹੋਰ ਦੇਖੋ ਆਸੇ ਪਾਸੇ ਕਿਤੇ ਮੈਨੂੰ ਹੀ ਨਾ ਦਿਖੀਆਂ ਹੋਣ।
ਅੱਗੇ ਪਿੰਡ 'ਚ ਤੂੜੀ ਵਾਲੇ ਕੁੱਪਾਂ ਵਗੈਰਾ 'ਚ ਨਾ ਉੱਗਰੇ ਆਉਂਦੀਆਂ ਸੀਗੀਆਂ, ਤੇ ਹੁਣ ਇਹ ਚਲੋ ਤੂੰ
ਹਾਂ, ਪਿੰਡ ਖੁੱਡੀਆਂ ਲਾਉਂਦੇ ਨੇ, ਤੂੜੀਆਂ ਹੁੰਦੀਆਂ ਸੀ ਨਾ ਬਾਹਰ ਰੱਖੀਆਂ ਤੇ ਉਹਨਾਂ 'ਚ ਬਾਹਲੀਆਂ ਉੱਗਰਦੀਆਂ ਸੀ।
ਆ ਲੈ ਮੇਰੇ ਵੱਲੋਂ ਤੈਨੂੰ ਤੋਹਫਾ ਖੰਭਾਂ ਦਾ।
ਇੱਕ ਤਾਂ ਮੈਨੂੰ ਲੱਗਦਾ ਖਰਾਬ ਹੋ ਗਈ ਇਹ, ਇੱਕ ਖਰਾਬ ਆ, ਇਹ ਤਾਂ ਆਪਾਂ ਨੂੰ ਸੱਟ ਦਈਏ।
ਇੱਕ ਖਰਾਬ ਆ।
ਇਹ ਆਪਣੇ ਪੱਲੇ ਪੈ ਗਈਆਂ ਚਾਰ, ਚਾਰ ਖੁੰਬਾਂ। ਦੇਖੋ, ਆ ਜਾਓ ਤੁਸੀਂ ਨਾ ਛਾਲ ਲਾ ਦਿਓ ਕਿਤੇ, ਹੋਰ ਖੁੰਬਾਂ ਨੂੰ ਤੜਕਾ ਲੱਗ ਜਾਏ। ਤੇ ਦੇਖੀ ਦੇਖ ਕੇ ਕਿਹੋ ਜਿਹੀਆਂ
ਸਹੀ ਆ ਸਾਰੀਆਂ ਇਹ।
ਸਹੀ ਆ ਸਾਰੀਆਂ, ਧੋ ਕੇ ਵੈਸੇ ਫੇਰ ਦੇਖਾਂਗੇ ਆਪਾਂ ਇਹਨਾਂ ਨੂੰ।
ਹਾਂ,
ਇਹ 'ਚ
ਇਹ ਬਾਹਲਾ ਮੀਂਹ ਪੈਂਦਾ ਕਰਕੇ ਇਹਦੇ ਕਰਕੇ ਹੋ ਗਿਆ।
ਰੇਤਾ ਬਹੁਤ ਜ਼ਿਆਦਾ ਹੈ ਨਾ, ਫਿਰ ਇਹ ਬਰੇਤੀ ਆ ਵਿੱਚ ਤੇ ਨਿਕਲਣਾ ਨਹੀਂ ਜੇ ਮੈਂ ਹੁਣੇ ਹੀ ਲਾਤਾ ਇਹਨਾਂ ਨੂੰ ਤਾਂ।
ਹੂੰ ਇਹ ਜਿਹੜੀਆਂ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਉਹਨਾਂ ਨੂੰ ਬਹੁਤ ਵਧੀਆ ਹੁੰਦੀਆਂ, ਕੁਦਰਤੀ ਹੈ ਨਾ, ਉਹ ਅੰਦਰ ਤਿਆਰ ਕੀਤੀ ਹੁੰਦੀ।
ਹੂੰ ਸਵਾਦ ਬਣਦੀਆਂ। ਇੱਕ ਵਾਰੀ ਮੈਂ ਬਣਾਈਆਂ ਸੀਗੀਆਂ, ਆਪਾਂ ਪਿੰਡ ਰਹਿੰਦੇ ਹੁੰਦੇ ਸੀਗੇ ਉਦੋਂ, ਤੇ ਨਹਿਰ ਤੋਂ ਲੈ ਕੇ ਆਏ ਸੀਗੇ, ਨਹਿਰ ਵਾਲੇ ਖੇਤ ਗਏ ਤੇ ਉੱਧਰ ਸੀਗੀਆਂ ਤੇ ਉਹ ਮੈਂ ਬਣਾਈਆਂ ਤੇ ਬਹੁਤ ਟੇਸਟੀ ਬਣੀਆਂ ਸੀਗੀਆਂ। ਉਸ ਤੋਂ ਬਾਅਦ ਹੁਣ ਬਣਾਉਣ ਲੱਗੀ ਹਾਂ ਦੂਜੀ ਵਾਰ ਇਹ ਖੁੰਬਾਂ। ਜੇ ਤੁਸੀਂ ਵੀ ਇਹ ਖੁੰਬਾਂ ਖਾਧੀਆਂ ਹੋਣ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਜਿਹੜੀਆਂ ਕੁਦਰਤੀ ਖੁੰਬਾਂ ਤੁਸੀਂ ਕਿੰਨਾ ਕਿੰਨਾ ਵੀਰਾਂ ਨੇ ਖਾਧੀਆਂ ਇਹ।
ਉਹਦਾ ਬੀਜ ਕਿੱਥੋਂ ਆਉਂਦਾ ਹਨਾ, ਕਿੰਨੇ ਟਿੱਬਿਆਂ ਤੋਂ ਭਰਤ ਪਈ ਤੇ ਉਹਦੇ ਵਿੱਚ ਇਹਦਾ ਬੀਜ ਆ ਗਿਆ।
ਹੂੰ ਕੁਦਰਤੀ ਆ ਨਾ ਫਿਰ ਇਹ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰ ਤੇ ਭੈਣਾਂ ਜਿਨ੍ਹਾਂ ਜਿਨ੍ਹਾਂ ਨੇ ਇਹ ਖੁੰਬਾਂ ਖਾਧੀਆਂ। ਧੰਨਵਾਦ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਨੀ ਦੇਰ ਲਈ ਧੰਨਵਾਦ।